ਕੀ ਨਾ ਜੀ ਤੁਹਾਨੂੰ ਹਾਂ ਮੇਰਾ ਨਾਮ ਮਾਸਟਰ ਮੰਗਲ ਸਿੰਘ ਅੱਜ ਜਿਹਨਾਂ ਜਿਹੜੇ ਪੂਰੇ ਹੋਏ ਆ ਮਾਤਾ ਜੀ ਕੀ ਰਾਸੇ ਇਹਨਾਂ ਦਾ ਤੁਹਾਡਾ ਕੀ ਰਿਸ਼ਤਾ ਹੈ ਹਾਂਜੀ ਇਹਨਾਂ ਦਾ ਨਾਮ ਇੰਦਰੋ ਬਾਈ ਇਹ ਸਾਡੇ ਦਾਦੀ ਜੀ ਸੀ ਜੀ ਹਾਂਜੀ ਕਿੰਨੇ ਸਾਲ ਦੇ ਇਹ ਲਗਭਗ 118 20 ਦੇ ਕਰੀਬ ਤੋ ਅਰੇ ਉਸ ਨੇ ਮਾਤਾ ਜੀ ਬਾਰੇ ਜਹਾਂ ਮਦੋਂ ਦਾ ਜਨਮ ਸੀ ਕਿਥੋਂ ਦਾ ਪਿੱਛੋਂ ਪਾਕਿਸਤਾਨ ਦਾ ਜਨਮ ਸੀ ਇਹਨਾਂ ਦਾ ਜੀ ਮੇਰੇ ਡੈਡੀ ਦੱਸਦੇ ਹੁੰਦੇ ਸੀ ਪਿੱਛੇ ਇਹਨਾਂ ਪਾਕਿਸਤਾਨ ਸਾਡੇ ਉੱਥੇ ਨਰੋਲ ਰਾਇਸਕ ਪਿੰਡ ਸੀ ਨੋ ਜਿਨ੍ਹਾਂ ਦਾ ਜਰਾਮ ਪੇਸ਼ਾ ਵੀ ਲੱਗਿਆ ਸੀ ਇਹ ਉੱਥੇ ਮਤਲਬ ਉੱਥੇ ਹੀ ਮੈਰਿਡ ਸੀ ਤੇ ਜਦੋਂ 1947 ਵੰਡ ਤੋਂ ਬਾਅਦ ਭਾਰਤ ਆਏ ਅਸੀਂ ਪੰਜਾਬ ਆਏ ਤਾਂ ਇਹਨਾਂ ਦੇ ਨਾਲ ਸਾਡੀ ਵੱਡੀ ਪਵਾਜੀ ਲਗਭਗ 16 ਸਾਲ ਦੇ ਸੀ ਉਹ ਨਾਲ ਸੀ ਤਾਂ ਇੱਕ ਬੜੇ ਵੱਡੇ ਕਾਫਲੇ ਦੇ ਤੌਰ ਤੇ ਤੁਸੀਂ ਪੰਜਾਬ ਆਏ ਸੀ ਉੱਥੇ ਹਾਂਜੀ ਸੰਤਾਲੀ ਦੇ ਵੰਡ ਦਾ ਸਮਾ ਮਤਾਇ ਨੇ ਵੇਖਿਆ ਸੀ ਵੇਖਾ ਪੂਰੇ ਮਹਿ ਸੀ ਮੈਰਿਟ ਸੀ ਹਾਂ ਜੀਆਂ ਕੋਈ ਗੱਲਾਂ ਤੁਹਾਨੂੰ ਹਾਂਜੀ ਪੂਰੀਆਂ ਪੂਰੀਆਂ ਗੱਲਾਂ ਪਾਕਿਸਤਾਨ ਦੇ ਕਿਵੇਂ ਸਾਡੇ ਪਿੱਛੇ ਜਾ ਕੇ ਸਾਡੇ ਇਹਨਾਂ ਦੇ ਦੇਠੀ ਲੱਗੇ ਉਹ ਪਿੰਡ ਦੇ ਨੰਬਰਦਾਰ ਸੀ ਸਹਬੇ ਦਾ ਪਿੰਡ ਸਭ ਤੋਂ ਵੱਡਾ ਪਿੰਡ ਸੀ ਨੌ ਪਿੰਡਾਂ ਚ ਜਰਾਮ ਪੇਸ਼ਾ ਲੱਗਿਆ ਉੱਥੇ ਜਦੋਂ ਅੰਗਰੇਜ਼ਾਂ ਨੇ ਜਰਾਮ ਪੇਸ਼ਾ ਲਾਇਆ ਤਾਂ ਉਹ ਸਾਰੀਆਂ ਗੱਲਾਂ ਦੱਸਦੇ ਸੀ ਫਿਰ ਜਿਵੇਂ ਅਸੀਂ ਵੰਡ ਤੋਂ ਬਾਅਦ ਜਿਵੇਂ ਲੁੱਟਾਂ ਖੋਹਾਂ ਜਾਂ ਕਤਲ-ਕਤਲੇ ਆਮ ਹੋਇਆ ਤਾਂ ਇਹ ਨੌ ਪਿੰਡ ਜਿਹੜੇ ਹੈਗੇ ਸੀ ਇੱਕ ਕਾਫਲੇ ਦੇ ਰੂਪ ਵਿੱਚ ਆਏ ਸੀ ਜਿਵੇਂ ਇੱਕ ਵੱਡਾ ਕਾਫਲਾ ਕਾਫਲੇ ਦੇ ਆਲੇ ਦੁਆਲੇ ਘੋੜਿਆਂ ਦੇ ਜਿਹੜੇ ਸੁਰੱਖਿਆ ਉਹ ਸਾਰਾ ਕੰਮ ਸਾਰੀਆਂ ਗੱਲਾਂ ਦੱਸਦੇ ਸੀ ਸਾਡੇ ਤਾਂ ਲੂ ਕੰਡੇ ਖੜੇ ਹੋ ਜਾਂਦੇ ਭਾਜੀ ਸੁਣ ਕੇ ਉਹਨਾਂ ਦੀ ਉਮਰ ਕਿੰਨੀ ਹੋਈ? ਹਾਂ ਲਗਭਗ 118-20 ਸਾਲ ਤੋਂ ਕਹਿੰਦੇ। ਤੇ ਮਾਤਾ ਜੀ ਨੇ ਕੋਈ ਅੰਤਮ ਇੱਛਾ ਉਹਦੀ ਜ਼ਾਹਰ ਕੀਤੀ ਸੀ ਕਿ ਇਹ ਰਿਵਾਜ ਇਹਗਾ। ਹਾਂ ਨਹੀਂ ਇਹਨਾਂ ਇੱਛਾ ਜ਼ਾਹਰ ਕੀਤੀ ਸੀ ਕਿ ਜਦੋਂ ਮੈਂ ਪੁੱਤ ਜਾਵਾਂ ਤਾਂ ਮੈਨੂੰ ਪੂਰੇ ਵਾਜੇਗਾ ਜਾਂ ਨਾ ਤੋੜਿਆ ਜਾਵੇ। ਮੈਂ ਪੂਰਾ ਆਪ ਦਾ ਜਿਹੜਾ ਹੈਗਾ ਪਰਿਵਾਰ ਜਿਹੜਾ ਦੇਖ ਚੁੱਕਿਆ ਸਾਰੇ ਖੁਸ਼ ਨੇ। ਸਾਰੇ ਹੈਗੇ ਵੀ ਖੁਸ਼ ਨੇ। ਆਪਣੇ ਆਪਣੇ ਕੰਮ ਤੇ ਲੱਗੇ ਹੋਏ ਨੇ ਤਾਂ ਜਿਹੜੀ ਸਾਡੇ ਪੁੱਵਾਂ ਨੇ ਉਹਨਾਂ ਦੇ ਬੱਚੇ ਅਗਾ ਜਿਹੜੇ ਸਾਡੇ ਚਚੇ ਤਾਂ ਬੱਚੇ ਸਾਰੇ ਆਪਣੇ ਆਪਣੇ ਕੰਮ ਕਾਰ ਕਰ ਲੱਗੇ ਹੋਏ ਨੇ ਤੇ ਬੜੇ ਦਾਦੀ ਜੀ ਖੁਸ਼ ਸੀ ਕਿੰਨੇ ਜਿਹੜਾ ਹੈਗਾ ਮੈਂਬਰ ਹੈਗੇ ਆ ਟੋਟਲ ਪਰਿਵਾਰ ਦੇ ਜੇ ਗੱਲ ਕੀਤੀ ਜਾਵੇ ਹਾਂ ਜੀ ਅਸੀਂ ਦਾਦੇ ਦੇ ਪਰਿਵਾਰ ਦੀ ਗੱਲ ਕੀਤੀ ਪਹਿਲਾਂ ਆਪਾਂ ਗੱਲ ਕਰ ਚੁੱਕੇ ਆ 200 ਤੇ ਪੂਆ ਦੇ ਪਰਿਵਾਰ ਦੀ ਗੱਲ ਕਰੀ ਤਾਂ ਫਿਰ ਤਾਂ ਕਾਫੀ ਲਗਭਗ ਲੰਬਾਈ ਲੰਬਾ ਹੋਏ ਅੰਤਾਜਾ ਕਿੰਨੇ ਅੰਤਾਜਾ ਜੇ ਫਿਰ ਆਪਾਂ ਜਿਹ ਉਧਰ ਦੀ ਗੱਲ ਕਰੀ ਦਾ ਘਪਵਾ ਦੇ ਪੋਤਰੇ ਪੋਤਰੀਆਂ ਫਿਰ ਤਾਂ ਲੰਬਾ ਹੋ ਜਾਂਦਾ ਲਗਭਗ 7-800 ਹਜ਼ਾਰ ਰੁਪਏ ਹੋਸ਼ ਕੋਲ ਆਏ ਇਹਡਾ ਲੰਮਾ ਪਰਿਵਾਰ ਹੈ ਜਿਹੜਾ ਲੰਮਾ ਪਰਿਵਾਰ ਵਧੀਆ ਉਮਰ ਭੋਕੇਗੇ ਵਧੀਆ ਉਮਰ ਭੋਕੇ ਬਹੁਤ ਖੁਸ਼ ਹੋ ਕੇ ਗਿਆ ਲਾਸਟ ਲਾਸਟ ਤੱਕ ਬੜੇ ਵਧੀਆ ਆਪ ਦੀ ਤੁਰਦੇ ਫਿਰਦੇ ਅੱਛਾ ਤੁਰਦੇ ਫਿਰਦੇ ਬਿਲਕੁਲ ਕੋਈ ਇੱਕ ਗੋਲੀ ਇਹ ਉਹਨਾਂ ਨੇ ਆਪਦੀ ਅੰਤਮ ਇੱਛਾ ਜ਼ਾਹਰ ਕੀਤੀ ਸੀ ਵੀ ਮੈਨੂੰ ਇਦਾਂ ਵਿਦਾਇਗੀ ਹਾਂ ਮੈਨੂੰ ਇਦਾਂ ਵਿਦਾਇਗੀ ਕੀਤੀ ਜਾਵੇ ਤਾਂ ਸਾਡਾ ਫਰਜ਼ ਵੀ ਬਣਦਾ ਹੈ ਕਿਉਂਕਿ ਸਾਡੇ ਦਾਦੀ ਜੀ ਸਾਨੂੰ ਬਹੁਤ ਪਿਆਰ ਕਰਦੇ ਛੋਟੇ ਹੁੰਦੇ ਤਾਂ ਸਾਨੂੰ ਪਾਲਿਆ ਪੋਸਿਆ ਨਾ ਤਾਂ ਸਾਨੂੰ ਬੜੀ ਹਰ ਜਗ੍ਹਾ ਤੇ ਸਾਨੂੰ ਇਨਾ ਮਤਲਬ ਕਹਿਦੀ ਕੀਤਾ ਵੀ ਇੱਥੇ ਪੁੱਤ ਇੰਜ ਕਰਨਾ ਇੱਥੇ ਇੰਜ ਕਰਨਾ ਤਾਂ ਬਹੁਤ ਮੋਹ ਪਿਆਰ ਰੱਖਦੇ ਸਨ ਅੱਜ ਗੰਮ ਆ ਕਿ ਖੁਸ਼ੀ ਹੈ ਹਾਂ ਵੇਖੋ ਭਾਜੀ ਗੰਮ ਤਾਂ ਜਦੋਂ ਕੋਈ ਤੁਰਦਾ ਪਰਿਵਾਰ ਦਾ ਮੈਂਬਰ ਜਾਂਦਾ ਗੰਮ ਤਾਂ ਹੁੰਦਾ ਹੀ ਹੈ ਪਰ ਖੁਸ਼ੀ ਇਸ ਗੱਲ ਦੀ ਹੈ ਵੀ ਇੰਨੀ ਵੱਡੀ ਉਮਰ ਹੰਢਾ ਕੇ ਹੈਲਦੀ ਹੋ ਕੇ ਸਿਹਤਮੰਦ ਸੀ ਤਾਂ ਨਿਰੋਗ ਸੀ ਹਾਂ ਨਿਰੋਗ ਸੀ ਦੋਨੇ ਚੀਜ਼ਾਂ ਰਲੀਆਂ ਹੈ ਗੰਮ ਵੀ ਹੈਗਾ ਤੇ ਖੁਸ਼ੀ ਵੀ ਗੰਮ ਵੀ ਹੈ ਖੁਸ਼ੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਾਸਟਰ ਮੰਗਲ ਸਿੰਘ ਕਬਾਇਆ ਮਾਸਟਰ ਹੋ ਤੁਸੀਂ ਹਾਂਜੀ ਮੈਂ ਟੀਚਰ ਹਾਂ ਮੈਨੂੰ 25 ਸਾਲ ਹੋ ਗਏ ਜੋਬ ਇਸ ਹੈ ਤ ਬੜੇ ਖੁਸ਼ ਹੁੰਦੇ ਸੀ ਬੜਾ ਜਦੋਂ ਮਿਲਣਾ ਜਾ ਕੇ ਤਾਂ ਬਹੁਤ ਹੀ ਖੁਸ਼ ਹੁੰਦੇ ਸੀ ਉਹ ਇੰਨਾ ਕਹਿੰਦੇ ਸੀ ਵੀ ਚਲੋ ਅੱਜ ਤੁਹਾਡੇ ਭਰਾ ਹੈਗੇ ਨੇ ਕੱਲ ਮਿਲ ਕੇ ਰਲ ਮਿਲ ਕੇ ਅਸੀਂ ਰਹੀਦੇ ਰਲ ਮਿਲ ਕੇ ਐ ਹੋਜੀ ਕੋਈ ਗੱਲ ਹੀ ਨਹੀਂ ਸਾਡੇ ਚ ਕਦੇ ਅ ਹੋਈ ਠੀਕ ਹੈ ਥੈਂਕ ਯੂ ਉਹ ਜਿੱਥੇ ਇੰਨੀ ਉਮਰ ਕੋਈ ਬਤੀਤ ਕਰਕੇ ਇਸ ਜਹਾਨ ਨੂੰ ਗਿਆ ਉਹ ਵੀ ਨਿਰੋਗ ਔਰ ਖਾਸ ਕਰਕੇ ਅੱਜ ਇੰਨਾ ਮਤਲਬ ਕਿ ਪਿੰਡ ਵਾਸੀਆਂ ਨੇ ਉਹਨਾਂ ਨੂੰ ਵਿਦਾਈ ਦਿੱਤੀ ਹੈ ਖੁਸ਼ੀ ਨਾਲ ਸਰ ਇਹਦਾ ਮੈਂ ਇੱਕ ਡਾਕਟਰ ਹਾਂ ਪਈ ਮੈਨੂ ਲੱਗਦੇ ਵੀ ਹਜ ਤੱਕ ਕਦੇ ਗੋਲੀ ਲੈਟ ਵਿੱਚ ਆਏ ਹੋ ਅੱਛਾ ਤੁਰਦੇ ਫਿਰਦੇ ਹਾਸ ਵਕ ਚੇਰਾ ਕਿਸੇ ਨੂੰ ਖੁੱਤਤੋ ਸੋਆ ਪਈ ਜੋ ਵੀ ਆਉਂਦੇ ਆ ਪੁੱਤ ਮੇਰਾ ਧੀ ਸਾਰਿਆਂ ਨੂੰ ਵੱਡੇ ਆ ਸਾਰਿਆਂ ਨੂੰ ਕਦੇ ਵੀ ਆਏ ਜੋ ਉਹਨਾਂ ਤੇ ਬਹੁਤੇ ਕੋਈ ਸ਼ਿਕਰ ਨਹੀਂ ਆਈ ਪੁੱਤਰਾ ਧੀਆਂ ਵਾਰੇ ਹਾਲੇ ਕੇ ਪੁੱਤਰ ਤੁਰ ਗਏ ਫਿਰ ਵੀ ਕਹਿੰਦੇ ਜੋ ਮਾਲਕ ਦਾ ਰਾਜਾ ਹੈ ਬਾਕੀ ਮਾਸਟਰ ਜੀ ਨਿਦਾਨ ਦਿੱਤਾ ਤੁਹਾਨੂੰ ਪਈ ਸਾਰਾ ਕੁਝ ਵੀ ਐਦੋ ਮੈਂ ਤਾਂ ਕਹਿੰਦਾ ਵੀ ਪਤਾ ਨਹੀਂ ਵੀ ਐਨੀ ਜੇਕਰ ਸਾਡੇ ਏਰੀਆ ਦੇ ਵਿੱਚ ਐਨੀ ਕਦੇ ਸਾਨੂੰ ਆਗਾ ਆਪਣੀ ਅਜਿਹੇ ਜਨਰੇਸ਼ਨ ਹੈ ਇਹ ਨਸ਼ੇ ਪੱਤੇ ਤੋਂ ਬਚੇ ਅਸੀਂ ਗਿਣਦੇ ਹਾਂ ਸਾਡੇ ਪਿੰਡ ਚ ਇੱਕ ਦੋ ਅਪਰੈਸ਼ਨ ਜਿਹੜੇ ਪੁਰਾਣੇ ਅੱਜ ਤੱਕ ਬੈਠੇ ਐ ਆਗਾ ਸਾਰੇ ਅਸੀਂ ਯਾਨੀ ਯੰਗ ਜਨਰੇਸ਼ਨ ਹੈ ਨਸ਼ਿਆਂ ਵਿੱਚ ਪਾ ਕੇ ਪਤਾ ਨਹੀਂ ਕੀ ਬਣੇਗਾ ਰਾਜ ਇਸ ਸਮੇਂ ਚ ਤਾਂ ਵੈਸੇ ਹੀ ਐਨੀ ਉਮਰ ਨਹੀਂ ਰਹੇਗੀ ਨਾ ਨਾ ਜੀ ਸਰ ਕੁਝ ਨਹੀਂ ਰਿਹਾ ਕੁਝ ਨਹੀਂ ਰਿਹਾ ਬਸ ਬੋਨਸ ਕਿਨਾਂ ਲਾਪੈਂਦਾ ਹਾਂ ਹਾਂ ਬੋਨਸ ਪਾਉਣਾ ਸੀ ਜੀ ਅਰੇ ਅੱਜਕੱਲ ਮੈਂ ਕਹਾਂਗਾ ਬੱਚਿਆਂ ਨੂੰ ਇੱਕ ਦਿਆਂਗਾ ਕਿ ਜਦ ਬੱਚਿਆਂ ਨੂੰ ਕੋਰਕਰਿਆਂ ਵਗੈਰਾ ਤੋਂ ਬਚਾਓ ਕੋਰਕਰੇ ਜਿਹੜੇ ਵੀ ਆ ਪੈਕਟ ਵਾਲੀਆਂ ਚੀਜ਼ਾਂ ਨੇ ਇਹ ਨਾ ਖਾਣ ਦਿਓ ਚਾਹੇ ਕੋਈ ਆਪਣਾ ਰੀਅਲ ਜੂਸ ਨੇ ਜੋ ਵੀ ਹੈਗਾ ਹੈ ਮੈਂ ਨਹੀਂ ਦਾ ਖਾਣ ਪੀਣ ਦਾ ਸੀ ਸਾਦਾ ਮੈਂ ਕੋ ਸਾਦਾ ਬਿਲਕੁਲ ਸਾਦਾ ਆਮ ਘਰ ਦੀ ਰੋਟੀ ਇਹ ਤਾਂ ਪਹਿਲੇ ਚੱਕੀ ਤੇ ਪੀ ਕੇ ਚੱਲਦੇ ਸੀ ਚੱਕੀ ਵੀ ਆਟਾ ਵੀ ਘਰੇ ਬਣਾਉਂਦੇ ਐਨੀ ਤਾਕਤ ਹਾਂਜੀ ਆਟਾ ਵੀ ਘਰੇ ਦੁੱਧ ਘਰੇ ਰੜਕਣਾ ਇਹ ਤਾਂ ਮਦਾਨੀਆਂ ਵੀ ਨਹੀਂ ਲੈਂਦੇ ਸੀ ਐਨੇ ਤੇ ਇੰਨੇ ਕਰਨ ਤੇ ਬਾਅਦ ਜੋ ਇੰਨੀ ਉਮਰ ਲਿਭਲੀ ਹੈ ਉਹੀ ਰਾਜ ਸੀ ਨਾ ਉਹੀ ਰਾਜ ਸੀ ਜੋ ਪਾਕਿਸਤਾਨ ਤੋਂ ਚਲਦੇ ਆਏ ਆ ਉਹੀ ਰਾਜ ਮਾਲਕ ਦਇਆ ਕਰੇ ਸਾਰਿਆਂ ਨੂੰ ਦੇਵੇ ਕਬਾਇ ਚ ਇਹਦੀ ਸਮਤ ਬਣੇ ਸਾਰੇ ਲੋਕ ਇੰਨੀ ਉਮਰ ਭੋਕੇ ਜਾਣ ਨਸ਼ੇ ਪੱਤੋਂ ਤੋਂ ਬਚੋ ਸਾਰਿਆਂ ਨੂੰ ਕਹਿੰਨੇ ਆ ਵੀ ਨਸ਼ੇ ਪੱਤੋਂ ਤੋਂ ਬਚਿਓ ਸਾਰੀ ਜਨਰੇਸ਼ਨ ਨਸ਼ੇ ਪੱਤੋਂ ਤੋਂ ਬਚੀ ਕਿਨ ਹੈ ਤਾ ਡਾਕਟਰ ਮਨਪ੍ਰਕਾਸ਼ ਜੀ ਥੈਂਕ ਯੂ ਬਲਵੀਰ ਸਿੰਘ ਜੀ ਰਾਜਸਥਾਨ ਰਾਜ ਕਿਹਨਾ ਚਾਹੋਗੇ ਰਾਜਸਥਾਨ ਤੋਂ ਆਏ ਆ ਜੀ ਅੱਛਾ ਇਹਨਾਂ ਦੀ ਗੁੱਡੀ ਮੇਰੇ ਵਿਆਹ ਹੀ ਹੋਈ ਸੀ ਤੇ ਮਤਲਬ ਪਹਿਲਾ ਇਹ ਰਿਸ਼ਤਾ ਨਹੀਂ ਕਰਨੀ ਸੀ ਵੀ ਦੂਰ ਹੈ ਰਾਜਸਥਾਨ ਚ ਪਾਣੀ ਹੈ ਨਹੀਂ ਕੁਛ ਨਹੀਂ ਉੱਥੇ ਹੁਣ ਜਾਂਦੇ ਆ ਤਾਂ ਬੜੇ ਖੁਸ਼ ਹੁੰਦੇ ਸੀ ਕਿ ਮੇਰੀ ਕੁੜੀ ਇਹ ਸਭ ਤੋਂ ਸੂਹੀ ਹੈ ਤੇ ਨਾ ਸਾਡੇ ਪੇ ਕਰਜ ਨਸ਼ਾ ਹੈ ਨਹੀਂ ਪਤਾ ਨਹੀਂ ਕੋਈ ਵੀ ਅਸੀਂ ਆਦੇ ਮੈਂਬਰ ਹੁਣ ਮੇਰੇ ਗੁੱਡੀਆਂ ਆ ਵੀ ਹੈ 25 ਵੀ ਹੈ ਸਾਰੇ ਨਸ਼ੇ ਪੱਤੇ ਤੋਂ ਮੁਕਤ ਹੈ ਸਾਨੂੰ ਬੜਾ ਪਿਆਰ ਕਰਦੀ ਸੀ ਵੀ 25 ਦਿਨ ਮੈਂ ਪਹਿਲਾ ਆਇਆ ਸੀਗਾ ਤਾਂ ਮੈਨੂੰ ਕਹਿੰਦੀ ਬਲਵੇਸ ਹੈ ਠੰਡੇੜੇ ਮੇਰੇ ਕੋਲ ਵਹਜਾ ਹੂੰ ਕਹਿੰਦੀ ਮੈਂ ਨਾ ਆਪਣੇ ਘਰੇ ਜਾਣਾ ਹੈ ਮੈਨੂੰ ਲੇਟ ਹੋਈ ਜਾਂਦੀ ਹੈ ਹੂੰ ਤੇ ਕਿੰਨੀਆਂ ਵਾਰੀ ਕਿਹਾ ਸੀ ਕਿ ਮੈਂ ਘਰ ਜਾਣਾ ਤੇ ਮੈਂ ਲੇਟ ਹੋਈ ਚੰਗੀ। ਵੇਖੋ ਜੀ ਬਹੁਤ ਵਧੀਆ ਸੀ ਪਿਆਰ ਬਹੁਤ ਕਰਨੀ ਸੀ ਸਾਨੂੰ। ਸਾਰਿਆਂ ਇਹ ਉਹਨਾਂ ਦੀ ਗੁੱਡੀਆਂ ਸੀ ਸੱਤ ਤਿੰਨ ਮੇਰੇ ਘਰ ਦੇ ਤੋਂ ਵੱਡੀਆਂ ਸੀ ਤਿੰਨ ਛੋਟੀਆਂ ਸੀ ਗਿਆ। ਤੇ ਉਹ ਸਾਰੀ ਮਿਲ ਕੇ ਆਂਦੀ ਸੀ ਤਾਂ ਹੁਣ ਦੀ ਤਮੰਨਾ ਸੀ ਗੁੱਡੀਆਂ ਦੇ ਵਿਆਹ ਚ ਜਾ ਕੇ ਆਈ ਹੈ। ਤੇ ਬੜੀ ਖੁਸ਼ ਹੋਈ ਹੈ। ਚਲਦੇ ਫਿਰਦੇ ਸੀ ਬਿਲਕੁਲ ਚਲਦੇ ਫਿਰਦੇ ਸੀ। ਆ ਮੰਨ 10 ਮਹੀਨਾ ਵੀ ਨਹੀਂ ਤਾਂ ਥੋੜਾ ਕੰਨਾ ਹੁੰਦਾ ਹੀ ਆ ਬੇ। ਬਾਕੀ ਆਲੀ ਜਾਂਦੀ ਟੁਰਦੇ ਫਿਰਦੇ ਦੀ ਕੰਮ ਕਰਨੀ ਸੀ ਤੇ ਇਹ ਪੋਤੇ ਕਹਿੰਦੇ ਮम्मा ਬਹਿ ਜਾ ਸਾਨੂੰ ਲੋਕੀ ਗਵਰਾ ਮੈਂ ਕਿਹ ਵੇਖੋ ਖੇਤ ਸਹੀ ਹੈ ਆਵਰੇ ਹੱਥ ਨਾਲ ਖਾਂਦੀ ਸੀ ਆਵਰੇ ਹੱਥ ਨਾਲ ਸਬਜ਼ੀ ਕੱਟਣੀ ਸਬਜ਼ੀ ਬਣਾਣੀ ਸਾਨੂੰ ਆਵਰੇ ਹੱਥ ਨਾਲ ਦੇਣਾ ਵੀ ਸਾਡੇ ਇੰਨੇ ਰਿਸ਼ਤੇ ਦੂਰ ਚੱਲ ਕੇ ਆਏ ਆਂ ਬੜੇ ਖੋਸ਼ੀ ਸਾਡੇ ਨਾਲ ਬਈ ਹੁਣ ਇਸ ਗੱਲ ਦਾ ਹੈ ਤਾਂ ਵੀ ਇੱਕ ਤਾਂ ਦੁੱਖ ਰਹਿੰਦਾ ਹੀ ਹੈ ਵੀ ਮਾਂ ਤੇ ਜਾਵੇ ਤਾਂ ਮਾਂ ਪਿਓ ਘਰ ਦਾ ਤਾਲਾ ਹੁੰਦਾ ਬੈਠਾ ਹੋਏ ਤਾਂ ਬੱਚਾ ਕਿਤੇ ਮਰਜੀ ਜਾ ਸਕਦਾ ਹੈ ਕਿ ਕੋਈ ਰਿਸ਼ਤੇਦਾਰ ਆ ਲੈ ਤੁਸ ਬੈਠ ਜਾਂਦਾ ਵੀ ਵੱਡੇ ਬਜ਼ੁਰਗ ਬੈਠੇ ਆ ਹੁਣ ਛੋਟਿਆਂ ਦੀ ਜ਼ਿੰਮੇਵਾਰੀ ਛੱਟ ਗਈ ਉਹ ਆਪੀਜ਼ ਨਿਭਾਣਗੇ ਜੀ ਧੰਨਵਾਦ ਜੀਂਦਰੋ ਭਾਈ ਜੀ ਇੰਦਰੋ ਭਾਈ ਕਿੰਨੀ ਉਮਰ ਹੋ ਗਈ ਸੀ 110 118 ਪਲੱਸ ਹੀ ਹੈ ਲਗਭਗ 100 ਕੋ ਬਾਹਰੇ ਅਸੀਂ ਬਹੁਤ ਕਿਸਮਤ ਵਾਲੇ ਹੈ ਕਿ ਮੇਰੇ ਨਾਲ ਸਭ ਤੋਂ ਜ਼ਿਆਦਾ ਇਸ ਵਾਲੇ ਤੋਂ ਬਾਅਦ ਇੱਕ ਇੱਕ 10 ਦੇ ਲਗਭਗ ਇੱਕ ਹੋਰ ਮਾਤਾ ਜੀ ਬੈਠੇ ਹੂੰ ਕਿਉਂਕਿ ਅੱਜ ਸਾਨੂੰ ਮੌਕਾ ਮਿਲਿਆ ਉਹਨਾਂ ਦੇ ਦਰਸ਼ਨ ਕਰਨ ਦਾ ਬਾਕੀ ਬਹੁਤ ਵਧੀਆ ਗੱਲ ਹੈ ਜੇ ਨਹੀਂ ਇਹ ਚੀਜ਼ ਜਾਣਾ ਬਹੁਤ ਹੀ ਕਿਉਂਕਿ ਇਹ ਤਾਂ ਕਿਸਮਤ ਵਾਲੇ ਪਿੰਡ ਨੇ ਜਿੱਥੇ ਇੰਨਾ ਦੇ ਬਜ਼ੁਰਗ ਬੈਠੇ ਨੇ ਇਹਨੇ ਇਹਨੇ ਉਮਰ ਭੋਗ ਕੇ 118 ਅੱਜ ਦੇ ਸਮੇਂ 'ਚ ਤਾਂ ਪੋਸੀਬਲ ਹੀ ਨਹੀਂ ਹੈਗਾ ਨਾ ਨਾ ਜੀ ਬਾਤ ਤੋਂ ਬਾਅਦ 50 55 ਦੀ ਵਿੱਚ ਅਰੇਂਜ ਅੱਜਕੱਲ ਤਾਂ ਯੂਥ ਚੱਲਿਆ ਜੀ ਇਹ ਤਾਂ ਸਮਾ ਲੱਗਦੀ ਹੈ ਬਾਕੀ ਬਜ਼ੁਰਗਾਂ ਦਾ ਬਹੁਤ ਅਸੀਂ ਲੱਕੀ ਪਿੰਡ ਹੈ ਸਾਡਾ ਵੀ ਇੱਕ ਕੇਸ ਤੋਂ ਬਾਅਦ ਸਾਡੇ ਬਜ਼ੁਰਗ ਇੱਕ ਹੋਰ 110 ਪਲੱਸ ਦੇ ਲਗਭਗ ਬੈਠੇ ਹੂੰ ਇਹ ਤਾਂ ਬਹੁਤ ਖਾਸ ਗੱਲ ਹੈ ਅਦਾਰਸ਼ਨ ਕਰਕੇ ਆ ਜੀ ਬਹੁਤ ਖੁਸ਼ ਹੋ ਲਿਆ ਸਭ ਨੂੰ ਪ੍ਰਮਾਤਮਾ ਸਾਰਿਆਂ ਦੇ ਇਸ ਦੁਨੀਆ ਦੇ ਹੈ ਜੀ ਕੀ ਕਹਿਣਾ ਚਾਹੋਗੇ ਜੀ ਅਸੀਂ ਕਹਿਣਾ ਚਾਹਣਾ ਹੈ ਮਾਤਾ ਜੀ ਰਾਣੀ ਦੀ ਅੰਬਰਪੋਟ ਲੰਬੀ ਗਈ ਹੈ ਇੱਕ ਬਜ਼ੁਰਗ ਹੋਰ ਬੈਠਾ ਸਾਡਾ ਕੋਈਂ ਦੀ ਵੀ 110 ਸਾਲ ਦਾ عمر ਹੈ ਆਈ ਤੁਹੇ ਪਰ ਖੁਸ਼ੀ ਨਾਲ ਖੁਸ਼ੀ ਮਨਾ ਰਹੇ ਹੋ ਜੀ ਜੀ ਬਜ਼ੁਰਗੋ ਕਿੰਨੀ ਤੁਹਾਡੀ ਉਮਰ ਕਿੰਨੀ ਹੋ ਗਈ ਮੇਰੀ 80 ਸਾਲ ਹੋ ਗਏ 80 ਸਾਲ 118 ਸਾਲ ਉਮਰ ਬਹੁਤ ਹੁੰਦੀ ਹੈ ਹਾਂ ਤੇ ਇਹ ਖੁਸ਼ੀ ਵੀ ਹੈ ਇਸ ਗੱਲ ਦੀ ਵੀ ਇੰਨੀ ਉਮਰ ਭੋਗ ਕੇ ਗਿਆ ਬੰਦਾ ਬਹੁਤ ਖੁਸ਼ੀ ਬਹੁਤ ਹੁੰਦੀ ਉਮਰ ਇੰਨੀ ਹਾਂ ਜੀ ਇਹ ਇੱਕ ਰਵਾਜ ਹੈ ਜੀ ਪਿੰਡ ਵਿੱਚ ਮਤਲਬ ਕਿ ਜਦੋਂ ਕੋਈ ਜਾਦਾ ਹੀ ਉਮਰ ਪੂਰ ਕੇ ਜਾਂਦਾ ਫਿਰ ਇਸ ਤਰ੍ਹਾਂ ਹੀ ਉਹਨੂੰ ਜਿਹੜਾ ਹੈਗਾ ਅੰਤਿਮ ਵਧਾਈ ਦਿੱਤੀ ਜਾਂਦੀ ਹੈ। ਵਧਾਈ ਦਿੱਤੀ ਜਾਂਦੀ ਹੈ। ਅੱਛਾ ਇਸੇ ਤਰੀਕੇ ਨਾਲ? ਹਾਂ ਠੀਕ ਹੈ। ਇਹ ਰਵਾਜ ਹੈ? ਹਾਂ ਜੀ ਹਾਂ ਜੀ। ਇਹ ਕੋਈ ਵੀ ਇਦਾਂ ਦਾ ਹੁੰਦਾ ਹੈ ਖੁਸ਼ੀ ਦਾ ਮੌਲ ਹੈ ਜੀ ਕਿਸਮਤ ਨਾਲ ਹੀ ਹੁੰਦਾ ਹੈ ਸਭ। ਬੀਨੀ ਉਮਰ ਪੂਰ ਗਈ ਹੈ। ਠੀਕ ਹੈ। ਤਾਂ ਫਿਰ ਉਹਨਾਂ ਨੂੰ ਵੱਡੀ ਖੁਸ਼ੀ ਕੀ ਹੋਏਗੀ? ਇਸ ਤੋਂ ਵੱਡੀ ਕੀ ਹੋ ਸਕਦੀ? ਸਭ ਕੁਛ ਇਸ ਤੋਂ ਵੱਡੀ ਖੁਸ਼ੀ ਹੋਏਗੀ। ਜੀ। ਇੰਦੀ ਮਾਤਾ ਦੀ ਬਜ਼ੁਰਗ ਹੈ ਗਈ ਸੀ ਉਮਰ ਹੋ ਗਈ। ਪੋਤੀਆਂ ਪੋਤਰਿਆਂ ਪਰੋਤੜਿਆਂ ਵਾਲੇ ਹੋਗੇ। ਤੇ ਇਹ ਸੰਸਕਾਰ ਨਾਲ ਨਾਲੇ ਬਾਕ ਚੋੜਵਾਜਾਂ ਦੇ ਨਾਲ ਲੈਦਾ ਇਹ ਸੰਸਕਾਰ ਕਰਨਾ ਹੂੰ ਦੇਖੋ ਸਾਡੀ ਪੀੜ੍ਹੀ ਵਾਸਤੇ ਦੇਖਣ ਨੂੰ ਇਹ ਚੀਜ਼ਾਂ ਮਿਲੀਆਂ ਨੇ ਕਿ ਇਹ ਚੀਜ਼ਾਂ ਅੱਜ ਕੱਲ ਮਿਲਦੀਆਂ ਕਿੱਥੇ ਆ ਜੀ ਹੂੰ ਜ਼ਰੂਰ ਬਹੁਤ ਹੈ ਠੀਕੇ ਪੰਜਾਬ ਦੇ ਕਿਤੇ ਕੋਨੇ-ਗੋਨੇ ਤੇ ਮਿਲਦਾ ਹੈ ਇਹ ਚੀਜ਼ਾਂ ਪਰ ਦੇਖੋ ਸਾਡੇ ਸਾਡੇ ਪਿੰਡ ਵਿੱਚ ਹੈਗੇ ਆ ਅਸੀਂ ਹਾਂਜੀ ਹਾਂਜੀ ਹੂੰ ਆਟ